ਅਲੱਗ-ਅਲੱਗ ਜਗ੍ਹਾ ਰੇਡ ਕੀਤੀ ਜਿੱਥੇ ਕੁੜੀਆਂ ਗਲਤ ਕੰਮ ਕਰਦੀਆਂ ਤੇ ਉਹ ਫੜੇ ਨੇ ਜੀ ਉਹਦੇ ਰਿਗਾਰਡਿੰਗ ਇਮੋਰਲ ਟਰੈਫਿਕ ਐਕਟ ਦਾ ਮੁਕਦਮਾ ਦਰਜ ਕੀਤਾ ਕਿੰਨੀਆਂ ਕੁੜੀਆਂ ਤੇ ਕਿੰਨੇ ਮੁੰਡੇ ਆ 13 ਕੁੜੀਆਂ ਨੇ ਜੀ ਤੇ 13 ਮੁੰਡੇ ਨੇ ਜਿਨ੍ਹਾਂ ਵਿੱਚੋਂ ਇੱਕ ਮੁੰਡਾ ਫੋਰਨਰ ਹੈਗਾ ਤੇ ਤਕਰੀਬਨ 9 ਕੁੜੀਆਂ ਫੋਰਨਰ ਨੇ ਜਿਨ੍ਹਾਂ ਵਿੱਚੋਂ 8 థਾਈਲੈਂਡ ਦੀਆਂ ਨੇ ਤੇ ਇੱਕ ਕਿਸੇ ਹੋਰ ਮੁਲਕ ਦੀ ਹੈ ਕੀ ਮਾਮਲਾ ਜਿਹੜਾ ਅੱਜ ਇਹ ਕੁੜੀਆਂ ਤੇ ਮੁੰਡੇ ਫੜੇ ਹੋਏ ਆ ਕੀ ਮਾਮਲਾ ਸਰ ਇਹ ਬਾਹੁ ਕੁਮ ਐਸਐਸਪੀ ਸਾਹਿਬ ਐਸਪੀ ਸਾਹਿਬ ਫਗਵਾੜਾ ਜੀ ਦੀ ਸੁਪਰਵਾਈਜ਼ਨ ਹੇਠ ਡੀਐਸਪੀ ਸਾਹਿਬ ਫਗਵਾੜਾ ਜੀ ਦੇ ਨਾਲ ਹੋ ਕੇ ਦੋ ਪੁਲਿਸ ਪਾਰਟੀਆਂ ਨੇ ਮੁਖਬਰ ਖਾਸ ਦੀ ਇਤਲਾਹ ਤੇ ਦੋ ਅਲੱਗ-ਅਲੱਗ ਜਗ੍ਹਾ ਰੇਡ ਕੀਤੀ ਜਿੱਥੇ ਕੁੜੀਆਂ ਗਲਤ ਕੰਮ ਕਰਦੀਆਂ ਤੇ ਉਹ ਫੜੇ ਨੇ ਜੀ ਉਹਦੇ ਰਿਗਾਰਡਿੰਗ ਇਮੋਰਲ ਟ੍ਰੈਫਿਕ ਐਕਟ ਦਾ ਮੁਕਦਮਾ ਦਰਜ ਕੀਤਾ ਕਿੰਨੀਆਂ ਕੁੜੀਆਂ ਤੇ ਕਿੰਨੇ ਮੁੰਡੇ ਆ 13 ਕੁੜੀਆਂ ਨੇ ਜੀ ਤੇ 13 ਮੁੰਡੇ ਨੇ ਜਿਨ੍ਹਾਂ ਵਿੱਚੋਂ ਇੱਕ ਮੁੰਡਾ ਫੋਰਨਰ ਹੈਗਾ ਤੇ तकरीबन 9 ਕੁੜੀਆਂ ਫੋਰਨਰ ਨੇ ਜਿਨ੍ਹਾਂ ਵਿੱਚੋਂ 8 థਾਈਲੈਂਡ ਦੀਆਂ ਨੇ ਤੇ ਇੱਕ ਕਿਸੇ ਹੋਰ ਮੁਲਕ ਦੀ ਹੈ ਤੇ ਕਿ ਰੇਡ ਕਿੱਥੇ ਕੀਤੀ ਗਈ ਸੀ ਇਹ ਕਿਹੜੀ ਰੇਡ ਇਹ ਪੀਜੀ ਨਜੀ ਬਣੇ ਹੋਏ ਪਿੰਡ ਮਿਹੇਡੂ ਦੇ ਵਿੱਚ ਉੱਥੇ ਅਲੱਗ-ਅਲੱਗ ਜਗ੍ਹਾ ਪੀਜੀ ਦੀ ਯਾਰਡ ਦੇ ਵਿੱਚ ਉੱਥੇ ਦੋ ਜਗ੍ਹਾ ਇਹਦਾ ਗਲਤ ਕੰਮ ਕਰਨ ਲਈ ਦੋ ਬਿਲਡਿੰਗਸ ਯੂਜ਼ ਕੀਤੀਆਂ ਜਾ ਰਹੀਆਂ ਸੀ ਉਹ ਦੋਨੋਂ ਜਗ੍ਹਾ ਰੇਡ ਕੀਤੀ ਗਈ ਸੀ ਜਿਸ ਤਰ੍ਹਾਂ ਪੁਲਿਸ ਵੱਲੋਂ ਸਖਤ ਅਦਾਇਤਾ ਹੈ ਕਿ ਕੋਈ ਵੀ ਪੀਜੀ ਤੇ ਪੇਂਗ ਗੈਸਟ ਆ ਕਿਰਾਏ ਤੇ ਰਹਿੰਦਾ ਉਹਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਵੇ ਤੇ ਕੀ ਇਹਨਾਂ ਨੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ ਦੀ ਡਾਕੂਮੈਂਟ ਵਗੈਰਾ ਉਹ ਨਹੀਂ ਜੀ ਇਸੇ ਕਰਕੇ ਤਾਂ ਜਦੋਂ ਇਨਫੋਰਮੇਸ਼ਨ ਮਿਲੀ ਹੈ ਪੁਲਿਸ ਨੂੰ ਤੇ ਹਾਂ ਗਲਤ ਕੰਮ ਚੱਲ ਰਿਹਾ ਉੱਥੇ ਇਸੇ ਕਰਕੇ ਜੀ ਉੱਥੇ ਰੈਡ ਕੀਤੀ ਗਈ ਹੈ ਤੇ ਕਾਰਵਾਈ ਕਰ ਦਿੱਤੀ ਹੈ ਜੀ ਹਾਂ ਜਿਹੜੇ ਬਾਹਰਲੇ ਉਹ ਜਿਹੜੇ ਉਹਨਾਂ ਦੇ ਵੀਜ਼ਾ ਵਗੈਰਾ ਹੈਗਾ ਸੀ ਇਹ ਹੋਇਆ ਕੋਈ ਸਾਹਮਣੇ ਆ ਉਹ ਸਾਰਾ ਕੁਝ ਫਰਦਰ ਇਨਵੈਸਟੀਗੇਟ ਕੀਤਾ ਜਾ ਰਿਹਾ ਜੀ ਜੋ ਜੋ ਹੋਊਗਾ ਕੁਝ ਗਲਤ ਉਹ ਵੀ ਤਾਂ ਰੈਡ ਕੀਤੀ ਜਾਊ ਤੇ ਕੀ ਪੀਜੀ ਦੇ ਮਾਲਕ ਬਰੈਸਟ ਕੀਤੇ ਆ ਕੋਈ ਇੱਕ ਪੀਜੀ ਦਾ ਹੈਗਾ ਜੀ ਜਿਹੜਾ ਪੀਜੀ ਦਾ ਮਾਲਕ ਹੈ లైకో چلا ਰਿਹਾ ਜਿਹੜਾ ਉਸ ਸਿਸਟਮ ਉਹ ਫੜ ਲਿਆ ਜੀ ਤਾਂ ਕੀ ਤਾਰਾ ਲਾਈ ਗਈ ਹੁਣ ਕਈ ਇਹ ਮੋਰਲ ਟ੍ਰੈਫਿਕ ਐਕਟ ਦੇ ਤਹਿਤ ਵਕ ਵਕ ਤਾਰਾ ਲਗੀਆਂ ਨੇ ਜੀ ਨਾਮ ਵਗੈਰਾ ਕੁਛ ਹੋਵੇ ਸਾਹਮਣੇ ਪੀਜੀ ਵਾਲੇ ਦਾ ਉਹ ਫਰਦਰ ਹੁਣ ਰਹਿਣ ਦੋ ਜੀ ਇਨਵੈਸਟੀਗੇਸ਼ਨ ਚ ਚੱਲ ਰਿਹਾ ਫਿਰ ਦੱਸ ਦਿੱਤਾ ਜਾਊਗਾ